ਤਰਨਤਾਰਨ ਦੇ ਪਿੰਡ ਭੈਣੀ ਸਿੱਧਵਾਂ ਵਿਖੇ 23 ਫਰਵਰੀ ਨੂੰ ਗੁੰਮ ਹੋਏ 2.5 ਸਾਲਾ ਬੱਚੇ ਦੀ ਲਾਸ਼ ਐਤਵਾਰ ਨੂੰ ਛੱਪੜ ਵਿੱਚੋਂ ਮਿਲਣ ਤੋਂ ਬਾਅਦ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਦੀ ਕਾਰਜਸ਼ੈਲੀ ਤੇ ਸਵਾਲ ਖੜੇ ਕੀਤੇ ਜਾ ਰਹੇ ਹਨ। ਬੱਚੇ ਗੁਰਸੇਵਕ ਸਿੰਘ ਦੇ ਨਾਨਾ ਰਤਨ ਸਿੰਘ ਅਤੇ ਹੋਰ ਰਿਸ਼ਤੇਦਾਰਾਂ ਨੇ ਦੋਸ਼ ਲਗਾਇਆ ਹੈ ਕਿ ਜੇਕਰ ਸਮਾਂ ਰਹਿੰਦੇ ਪੁਲਿਸ ਬੱਚੇ ਦੀ ਭਾਲ ਲਈ ਸੰਜੀਦਗੀ ਵਰਤਦੀ ਤਾਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਸਕਦਾ ਸੀ। ਉਹਨਾਂ ਬੱਚੇ ਨੂੰ ਮਾਰ ਕੇ ਛੱਪੜ ਵਿੱਚ ਸੁੱਟੇ ਜਾਣ ਦਾ ਵੀ ਖਦਸ਼ਾ ਪ੍ਰਗਟ ਕੀਤਾ ਹੈ।
ਬੱਚਾ ਖੇਡਦਾ ਖੇਡਦਾ ਬਾਹਰ ਗਾਇਬ ਹੋ ਗਿਆ ਜੀ। ਉਸ ਤੋਂ ਬਾਅਦ ਜਦੋਂ ਮਾਂ ਉਹਦੀ ਮੰਮੀ ਨੇ ਆਣ ਕੇ ਦੇਖਭਾਲ ਕੀਤੀ ਆ, ਬੱਚਾ ਨਹੀਂ ਲੱਭਾ ਜੀ। ਉਹਨੇ ਬਹੁਤ ਦੇਖਭਾਲ ਕੀਤੀ, ਹਾਰ ਕੇ ਸਾਨੂੰ ਜੀ ਟੈਲੀਫੋਨ ਕੀਤਾ, ਅਸੀਂ ਵੀ ਆਏ ਸਾਰੇ ਆਣ ਕੇ। ਫਿਰ ਅਸੀਂ ਜੀ ਆਪਣੇ ਇੱਥੇ ਆਣ ਕੇ ਦਰਖਾਸਤ ਦਿੱਤੀ ਆ ਜੀ। ਫਿਰ ਪੁਲਿਸ ਨੂੰ ਕਿਹਾ, ਪੁਲਿਸ ਵੀ ਪਹੁੰਚੀ ਆ ਜੀ। ਉਸ ਟਾਈਮ ਪਹੁੰਚੀ ਪੁਲਿਸ। ਮੁੜ ਕੇ ਜਿਹੜੀ ਆ ਅਸੀਂ ਫਿਰ ਇਹਨਾਂ ਨੇ ਕਿਹਾ ਵੀ ਸਾਨੂੰ ਜਿਹਨੇ ਕਿ ਚੋਣ ਨਿਸ਼ਾਨ ਨਹੀਂ ਉਹਦਾ ਚੋਣ ਜਾਂ ਕੋਈ ਗੱਲ ਕੋਈ ਦੱਸੋ ਸਾਨੂੰ। ਇਹ ਮੁੜ ਕੇ ਅਸੀਂ ਉਹਨਾਂ ਨੂੰ ਕਿਹਾ ਵੀ ਇੱਦਾਂ ਕਰੋ ਵੀ ਫਲਾਣੇ ਫਲਾਣੇ ਬੰਦੇ ਆ, ਉਹਨਾਂ ਨੂੰ ਚੁੱਕੋ। ਉਹ ਕਹਿੰਦੇ ਵੀ ਸਾਨੂੰ ਇੱਦਾਂ ਅਧਿਕਾਰ ਨਹੀਂ, SHO ਸਾਹਿਬ ਨੂੰ ਮਿਲੋ। ASI ਕਹਿੰਦਾ ਤੇ SHO CS staff ਨੂੰ ਕਹੇ ਤੇ ਉਹ ਚੁੱਕ ਕੇ ਇਹਦੀ ਇਨਕੁਆਇਰੀ ਕਰ ਸਕਦਾ, ਮਦਦ ਕਰ ਸਕਦਾ, ਤਫਤੀਸ਼ ਕਰ ਸਕਦਾ, ਅਸੀਂ ਨਹੀਂ ਕਰ ਸਕਦਾ। 2 ਦਿਨ ਪਹਿਲੇ ਦਿਨ ਪੁਲਿਸ ਗਈ ਆ, ਮੁੜ ਕੇ 7 ਦਿਨ ਪੁਲਿਸ ਨਹੀਂ, 9 ਦਿਨਾਂ ਬਾਅਦ ਬੱਚੇ ਦੀ ਅੱਜ ਰਾਤ ਇਹਨੇ ਮਾਰ ਕੇ ਸਾਡੇ ਲਾਗੇ ਛੱਪੜ ਆ ਜੀ, ਛੱਪੜ ਸੁੱਟਤਾ। ਉਹ ਸੱਤਾਂ ਬਾਅਦ ਅੱਜ 1:30 2 ਵਜੇ ਸਾਡੇ ਇੱਕ ਬੱਚੇ ਨੇ ਵੇਖਿਆ ਵੀ ਲਾਸ਼ ਪੁੱਠੀ ਪਈ ਸੀ, ਉਹਨੂੰ ਡੰਡੇ ਨਾਲ ਸਿੱਧੀ ਕਰਕੇ ਬੱਚਾ ਸਾਡਾ ਉਹ ਨਿਕਲਿਆ ਤੇ ਫੇਰ ਜਾ ਕੇ ਜੀ ਇਸ ਤਰ੍ਹਾਂ ਮੌਤ ਹੋ ਗਈ।
ਇਸ ਮਾਮਲੇ ਤੇ SHO Jaspal Singh ਨੇ ਕਿਹਾ ਕਿ ਬੱਚੇ ਦੀ ਕਾਫੀ ਭਾਲ ਕੀਤੀ ਜਾ ਰਹੀ ਸੀ, ਪਰ ਅੱਜ ਘਰ ਨੇੜੇ ਛੱਪੜ ਵਿੱਚ ਬੱਚੇ ਦੀ ਲਾਸ਼ ਮਿਲੀ ਹੈ।
ਇਹ 23 ਤਰੀਕ ਨੂੰ ਗੁਰਸੇਵਕ ਸਿੰਘ ਪੁੱਤਰ ਸੁਖਰਾਜ ਸਿੰਘ ਜਿਹੜਾ 2.5 ਸਾਲ ਦਾ ਬੱਚਾ ਸੀਗਾ, ਤੇ ਭੈਣੀ ਸਿੱਧਵਾਂ ਦਾ ਆਪਣੇ ਘਰ ਤੋਂ ਥੋੜ੍ਹਾ ਮਿਸ ਹੋਇਆ ਸੀਗਾ। ਕੇਸ ਰਜਿਸਟਰ ਕਰਕੇ ਅਸੀਂ ਤਫਤੀਸ਼ ਕਰ ਰਹੇ ਸੀਗੇ ਉਹਦੀ ਵੱਖ ਵੱਖ ਪਹਿਲੂਆਂ ਤੋਂ। ਅੱਜ ਇਨਫੋਰਮੇਸ਼ਨ ਮਿਲੀ ਸੀ ਵੀ ਉਹਦੀ ਡੈੱਡ ਬੋਡੀ ਆ ਉਹਦੇ ਘਰ ਦੇ ਨਾਲ ਹੀ ਜਿਹੜਾ ਛੱਪੜ ਆ ਉਹਦੇ ਕਿਨਾਰੇ 'ਤੇ ਪਈ ਹੈ। ਮੌਕੇ 'ਤੇ ਗਏ, ਡੈੱਡ ਬੋਡੀ ਕਢਵਾਈ ਹੈ ਤੇ ਉਹਨੂੰ ਮੋਰਚਰੀ 'ਚ ਰਖਵਾਤਾ ਹੈ। ਹੁਣ ਪੋਸਟਮਾਰਟਮ ਸਵੇਰੇ ਡਾਕਟਰ ਦਾ ਬੋਰਡ ਵਾਲਾ ਪੋਸਟਮਾਰਟਮ ਕਰੂਗਾ ਤੇ ਜੋ ਵੀ ਪੋਸਟਮਾਰਟਮ ਰਿਪੋਰਟ ਆਊਗੀ ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਊਗੀ।
ਕੋਈ ਸ਼ੱਕ ਪਾਇਆ ਜਾ ਰਿਹਾ ਘਰ ਦੇ ਕੇ ਖਿਲਾਫ ਬਿਆਨ ਦਿੱਤੇ ਹੋਣ ਜਾਂ ਕੋਈ ਕਹਿੰਦੇ ਹੋਣ?
ਨਹੀਂ, ਫਿਲਹਾਲ ਪਹਿਲਾਂ ਪੋਸਟਮਾਰਟਮ ਹੋਊਗਾ ਨਾ, ਪੋਸਟਮਾਰਟਮ ਫਿਰ ਉਹ ਘਰਦਿਆਂ ਦੇ ਬਿਆਨ ਵੀ ਲਏ ਜਾਣਗੇ ਤੇ ਪੋਸਟਮਾਰਟਮ ਜਿਹੜੀ ਕਾਰਵਾਈ ਬੰਦ ਕਰ ਦਾਂਗੇ।
ਬੱਚੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਖਿਲਾਫ ਲਗਾਏ ਗਏ ਦੋਸ਼ ਆਪਣੇ ਆਪ ਵਿੱਚ ਜਾਂਚ ਦੀ ਮੰਗ ਕਰਨ ਵਾਲੇ ਹਨ, ਪਰ ਸਵਾਲ ਇਹ ਹੈ ਕਿ 2.5 ਸਾਲਾ ਇਹ ਮਾਸੂਮ ਆਖਿਰ ਛੱਪੜ ਦੇ ਵਿੱਚ ਕਿਵੇਂ ਚਲਿਆ ਗਿਆ। ਤਰਨਤਾਰਨ ਤੋਂ ਜਸਵੀਰ ਲੱਡੂ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।